ਨਿਰਮਾਤਾ।
ਹਾਂਜੀ ਸਹੌਲੀ ਸਾਹਿਬ, ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ 350 ਸਾਲਾ ਸ਼ਤਾਬਦੀ ਦਿਵਸ ਨਗਰ ਕੀਰਤਨ ਰੋਹਟੀ ਬਸਤਾ ਸਿੰਘ ਵਿਖੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਤੇਗ ਬਹਾਦਰ ਦੁਨੀਆ ਦੀ ਚਾਦਰ ਨੇ। ਹਿੰਦ ਤਾਂ ਇੱਕ ਕਿਸੇ ਨੂੰ ਕਹਿ ਸਕਦੇ ਹਾਂ ਅਸੀਂ ਵੀ ਸਾਡੇ ਧਰਮ ਨੂੰ ਇਹ ਕਹਿੰਦੇ ਹੋਈਏ। ਉਹ ਪਾਤਸ਼ਾਹ ਨੇ ਜਿਹੜੀ ਸ਼ਹਾਦਤ ਹੈ, ਇਕੱਲੇ ਪਾਤਸ਼ਾਹ ਦੀ ਨਹੀਂ ਹੈ, ਉਹ ਤਾਂ ਇਹ ਵਿਲੱਖਣ ਸ਼ਖਸੀਅਤ ਨੇ। ਇਸ ਕਰਕੇ ਕਿ ਉਹਨਾਂ ਦੇ ਕਿਤੇ ਇਤਿਹਾਸਕਾਰ ਲਿਖਦਾ ਕਿ ਉਹਨਾਂ ਦੇ ਪਰਿਵਾਰ ਦੇ 52 ਜੀਆਂ ਨੇ ਸ਼ਹਾਦਤ ਦਿੱਤੀ, ਕੋਈ ਲਿਖ ਰਿਹਾ 62 ਨੇ ਦਿੱਤੀ। ਉਹ ਪਰਿਵਾਰ ਹੈ ਜਿਹੜਾ ਸਾਰਾ ਹੀ, ਇਸ ਕਰਕੇ ਹੀ ਉਹਨਾਂ ਦੇ ਪੁੱਤਰ ਨੂੰ ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਸਰਬੰਸਦਾਨੀ, ਪੁੱਤਰਾਂ ਦੇ ਦਾਨੀ ਕਿਹਾ ਗਿਆ ਹੈ ਕਿ ਜਿਵੇਂ ਪਾਤਸ਼ਾਹ ਦੀ ਵਿਲੱਖਣ ਸ਼ਹਾਦਤ ਹੈ, ਇਸੇ ਤਰ੍ਹਾਂ ਦਸ਼ਮੇਸ਼ ਪਿਤਾ ਦੇ ਪਰਿਵਾਰ ਦੀ ਵਿਲੱਖਣ ਸ਼ਹਾਦਤ ਹੈ। ਇੱਥੇ ਅਸੀਂ ਇਸ ਕਰਕੇ ਭਾਗਾਂ ਵਾਲੇ ਹਾਂ ਕਿ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਨੌਵਾਂ ਪਾਤਸ਼ਾਹ ਦੇ ਸਥਾਨ ਤੇ ਰੋਹਟਾ ਸਾਹਿਬ ਸਮੇਤ ਪਰਿਵਾਰ ਰਹਿ ਕੇ ਗਏ ਨੇ। ਸਾਡੇ ਲਈ ਉਸ ਤੋਂ ਵੱਡੀ ਇਸ ਕਰਕੇ ਖੁਸ਼ੀ ਵਾਲੀ ਗੱਲ ਹੈ ਕਿ 350 ਸਾਲਾ ਅਰਧ, ਜਿਹੜੀ ਅਰਧ ਕਹਿੰਦੇ ਨੇ ਆਪਾਂ ਸ਼ਤਾਬਦੀ, ਉਹ ਸਾਡੀ ਉਮਰ 'ਚ ਆ ਗਈ। ਇਸ ਲਈ ਸੰਗਤ ਨੂੰ ਸੁਨੇਹਾ ਹੈ ਕਿ ਭਾਈ ਪਾਤਸ਼ਾਹ ਤੋਂ ਸਿੱਖੋ, ਪਿਆਰ, ਏਕਾ ਸਬੂਤ ਦੇ ਕੇ ਆਪਣੇ ਸਾਰੇ ਪਰਿਵਾਰਾਂ ਨੂੰ ਇਕੱਠੇ ਰੱਖ ਕੇ ਧੜੇਬੰਦੀਆਂ ਤੋਂ, ਜਿਹੜੀਆਂ ਜਾਤ ਪਾਤ ਦੀ ਨਾਮੁਰਾਦ ਬਿਮਾਰੀ 'ਚ ਫਸੇ ਆਂ, ਇਹਨਾਂ ਤੋਂ ਉੱਠ ਕੇ ਆਪਾਂ ਸਾਰੇ ਪਿਆਰ ਦਾ ਸਬੂਤ ਦਈਏ। ਇਹੀ ਪਾਤਸ਼ਾਹ ਦੇ ਚਰਨਾਂ 'ਚ ਆਪਣੀ ਸ਼ਰਧਾ ਤੇ ਸਤਿਕਾਰ ਹੋ।
ਵਧੀਆ ਜੀ, 350 ਸਾਲਾ ਜੋ ਗੁਰੂ ਤੇਗ ਬਹਾਦਰ ਜੀ ਸ਼ਹੀਦੀ ਸਮਾਗਮ ਦੇ ਸੰਬੰਧ ਵਿੱਚ ਰੋਹਟਾ ਸਾਹਿਬ ਤੋਂ ਆਪਣੇ ਇਹ ਨਗਰ ਕੀਰਤਨ ਚੱਲੇ ਨੇ ਤੇ ਇਹ ਸਾਡੇ ਪਿੰਡ ਰੋਹਟੀ ਬਸਤਾ ਸਿੰਘ ਵਿੱਚ ਹੁਣ ਜਦ ਪਹੁੰਚੇ ਨੇ। ਪਿੰਡ ਦਾ ਹਰ ਬੱਚਾ ਇੱਥੇ ਦਰਸ਼ਨ ਕਰਨ ਵਾਸਤੇ ਪੰਜ ਪਿਆਰਿਆਂ ਦੀ ਅਗਵਾਈ 'ਚ ਜੋ ਨਗਰ ਕੀਰਤਨ ਚੱਲੇ ਨੇ, ਉਹਨਾਂ ਦੇ ਦਰਸ਼ਨ ਕਰਨ ਵਾਸਤੇ ਸਾਰਾ ਪਿੰਡ ਮੌਜੂਦ ਹੈ ਜੀ। ਤੇ ਸਾਰਾ ਇੰਨਾ ਉਤਸ਼ਾਹ ਹੈ ਕਿ ਸ਼ਰਧਾ ਨਾਲ ਤੇ ਇੱਥੇ ਪੂਰੀ ਸੇਵਾ ਕਰ ਰਹੇ ਨੇ ਤੇ ਬਹੁਤ ਵਧੀਆ ਮਤਲਬ ਇਹ ਪ੍ਰਬੰਧ ਨੇ ਇੱਥੇ। ਤੇ ਅਸੀਂ ਇਹ ਜਿਹੜਾ ਗੁਰਦੁਆਰਾ ਪ੍ਰਬੰਧਕ ਕਮੇਟੀ ਰੋਹਟਾ ਸਾਹਿਬ ਹੈ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਕਿਉਂਕਿ ਇਹਨਾਂ ਨੇ ਬਹੁਤ ਵਧੀਆ ਪ੍ਰੋਗਰਾਮ ਦਿੱਤੇ ਨੇ। ਤੇ ਇਹ ਨਗਰ ਕੀਰਤਨ ਇਹ ਕਈ ਪਿੰਡਾਂ ਦੇ ਵਿੱਚੋਂ ਹੁੰਦੇ, ਜਿਵੇਂ ਰੋਹਟਾ ਸਾਹਿਬ ਤੋਂ ਚੱਲ ਕੇ ਰੋਹਟੀ ਮੌੜਾਂ, ਰੋਹਟੀ ਬਸਤਾ, ਇੱਛੇ ਵਾਲਾ, ਲਰੋਡਾ ਤੇ ਘਮਰੌਦਾ, ਮੜੌੜ ਵਿੱਚ ਦੀ ਜਾ ਕੇ, ਖਿਆਣੇ ਵਗੈਰਾ ਜਾ ਕੇ ਇੱਧਰ ਵਾਪਸ ਹੀਰਾ ਉਦੋਂ ਇੱਧਰ ਆਏਗਾ। ਤੇ ਬਹੁਤ ਵਧੀਆ ਉਤਸ਼ਾਹ ਹੈ ਇਹ 'ਚ। ਵੈਸੇ ਤਾਂ ਹੈ ਤਾਂ ਸ਼ਹੀਦੀ ਸਮਾਗਮ ਤੇ ਪਰ ਫਿਰ ਵੀ ਸੰਗਤਾਂ ਬਹੁਤ ਸ਼ਰਧਾ ਨਾਲ ਇਹ 'ਚ ਹਿੱਸਾ ਲੈ ਰਹੀਆਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਤੇਗ ਬਹਾਦਰ ਮਹਾਰਾਜ ਦੇ ਸ਼ਹੀਦੀ ਗੁਰਪੁਰਬ ਦੇ ਸੰਬੰਧ ਵਿੱਚ ਮਹਾਨ ਧਰਤੀ ਰੋਹਟਾ ਸਾਹਿਬ ਦੀ ਪਾਵਨ ਧਰਤੀ ਤੋਂ ਚੱਲ ਕੇ ਸਾਡੇ ਨਗਰ ਰੋਹਟੀ ਬਸਤਾ ਵਿੱਚ ਪਹੁੰਚਿਆ ਹੈ। ਸੋ ਸਾਡੇ ਸਾਰੇ ਨਗਰ ਵਿੱਚ ਬੜਾ ਉਤਸ਼ਾਹ, ਗੁਰਦੁਆਰਾ ਪ੍ਰਬੰਧਕ ਕਮੇਟੀ, ਨਗਰ ਪੰਚਾਇਤ, ਇੱਕ ਇੱਕ ਬੱਚਾ, ਸਿਆਣੇ ਬਜ਼ੁਰਗ, ਮੇਰੀਆਂ ਮਾਤਾਵਾਂ, ਭੈਣਾਂ ਗੁਰੂ ਮਹਾਰਾਜ ਦੇ ਪਾਵਨ ਦਰਸ਼ਨ ਕਰਕੇ ਨਿਹਾਲ ਹੋਈਆਂ ਹਨ। ਸਾਡੇ ਵੱਡੇ ਭਾਗ ਇਹ ਸ਼ਤਾਬਦੀ 350 ਸਾਲਾ ਸਾਡੇ ਨਗਰ ਵਿੱਚ ਦੀ ਲੰਘੀ ਹੈ। ਸਾਡੇ ਅਮੋਲਕ ਘੜੀਆਂ ਜੀਵਨ ਦੀਆਂ ਲੇਖੇ ਵਿੱਚ ਲੱਗੀਆਂ ਹਨ। ਸਾਡਾ ਸਾਰਾ ਹੀ ਨਗਰ ਧੰਨ ਭਾਗ ਹੋ ਗਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।